ਅੱਜ ਅਸੀਂ ਤੁਹਾਡੇ ਅੱਗੇ ਅਜਿਹੀ ਦਾ ਉਦਾਹਰਨ ਲੈ ਕੇ ਆਏ ਹਾਂ। ਪੰਜਾਬੀ ਨੌਜਵਾਨ ਹੈਗਾ, ਬਹੁਤ ਹੀ ਛੋਟੀ ਉਮਰ ਹੈਗੀ ਹੈ, ਜਿਸਨੇ ਇਹ ਸੋਚਿਆ ਕਿ ਪੰਜਾਬ ਦੇ ਵਿੱਚ ਰਹਿ ਕੇ ਹੀ, ਪੰਜਾਬ ਦੀ ਧਰਤੀ ਤੇ ਰਹਿ ਕੇ, ਮਾਂ ਪਿਓ ਦੇ ਨਾਲ ਰਹਿ ਕੇ ਹੀ ਬਿਜ਼ਨਸ ਕਰਨਾ, ਕੰਮਕਾਰ ਕਰਨਾ, ਤੇ ਕੰਮ ਕੀਤਾ ਤੇ ਅੱਜ ਥੋੜਾ ਪੈਸਾ ਲਾ ਕੇ ਲੱਖਾਂ ਰੁਪਈਆ ਕਮਾ ਰਿਹਾ। ਫਰਸ਼ ਹੈਗਾ ਨਾਰਮਲੀ ਜਿਹੜੀ ਮਿੱਟੀ ਹੈਗੀ ਹੈ ਤਾਂ ਉਹਦੇ ਉੱਪਰ ਹੀ ਜਿਹੜੀ ਇਹ ਉੱਪਰ ਹੀ ਬਈ ਸਾਰਾ ਵਿਛਾਇਆ ਹੋਇਆ ਚਾਰਾ ਵਗੈਰਾ।
ਇਹ ਅਸੀਂ ਉੱਪਰ ਪਾ ਕੇ ਪ੍ਰੈਸ ਕੀਤਾ ਹੋਇਆ ਤੇ ਇਹਦੀ ਢਾਲ ਬਰਸਾਤ ਬਰਸਾਤ ਚ ਪਾਣੀ ਆਣ ਕਰਕੇ ਬਾਹਰ ਨੂੰ ਰੱਖੀ ਵੀ ਹੈ, ਕਿਉਂਕਿ ਬਾਹਰ ਨੂੰ ਪਾਣੀ ਜਾਂਦਾ ਨਾ ਇਹਦਾ।
ਅੱਛਾ, ਕੁਛ ਜਿਹੜੀ ਮੇਨ ਮੇਨ ਚੀਜ਼ਾਂ ਇਹਦੇ ਚ ਕੀ ਪਾਏ?
ਨਹੀਂ, ਇਹਦੇ ਚ ਕੁਝ ਨਹੀਂ ਪਾਇਆ, ਇਹ ਪ੍ਰੈਸ ਹੀ ਕੀਤਾ ਹੋਇਆ ਸਿਰਫ।
ਕੋਈ ਨਮਕ, ਕੋਈ ਕੁਛ, ਕੋਈ ਕੈਮੀਕਲ ਨਹੀਂ, ਜਮਾ ਵੀ।
ਨਹੀਂ ਨਹੀਂ, ਕੁਝ ਕੁਝ ਨਹੀਂ ਪਾਇਆ ਹੋਇਆ, ਬਿਲਕੁਲ ਵੀ ਨਹੀਂ।
ਹੂੰ
Nothing is impossible, everything is possible. ਕਾਰੋਬਾਰ ਵੀ ਵਧੀਆ ਕਰ ਸਕਦੇ ਆ ਵੀ ਯਾਰ ਬਾਹਰ ਨਾ ਜਾਓ, ਆਪਣਾ ਇੱਥੇ ਹੀ ਮਾਂ-ਬਾਪ 'ਚ ਰਹਿ ਕੇ ਆਪਣਾ ਕਾਰੋਬਾਰ ਕਰੋ।
ਹੂੰ
ਸਭ ਤੋਂ ਬੜਾ ਸਕੂਨ ਆਪਣੀ ਮਿੱਟੀ ਨਾਲ, ਆਪਣੇ ਪੰਜਾਬ ਨਾਲ।
ਬੇਨਤੀ ਕਰਦਾ ਵੀ ਡੇਅਰੀ ਵਿਕਾਸ ਵਿਭਾਗ ਬਹੁਤ ਵਧੀਆ ਸਕੀਮਾਂ ਜਿਹੜੀਆਂ ਪ੍ਰੋਵਾਈਡ ਕਰਾ ਰਿਹਾ ਹੈਗਾ, ਜਿਹਦੇ ਵਿੱਚ ਦੋ ਤੋਂ ਲੈ ਕੇ ਵੀਹ ਪਸ਼ੂਆਂ ਤੱਕ ਅਸੀਂ ਸਬਸਿਡੀ ਹੈਗੀ ਹੈ ਤੇ ਉਹਦੇ ਵਿੱਚ ਜਨਰਲ ਨੂੰ ਪੱਚੀ ਪਰਸੈਂਟ ਤੇ ਐਸ ਸੀ ਨੂੰ ਤੇਤੀ ਪਰਸੈਂਟ ਸਬਸਿਡੀ ਮਹਿਕਮੇ ਵੱਲੋਂ ਦਿੱਤੀ ਜਾ ਰਹੀ ਹੈ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਪੰਜਾਬ ਦਾ ਯੂਥ ਬਾਹਰ ਜਾ ਰਿਹਾ ਹੈ, ਕਿਉਂ ਨਾ ਜਾਵੇ? ਕਿਉਂਕਿ ਸਾਡੇ ਇੱਥੇ ਲੋਕ ਜਿਹੜੇ ਹੈਗੇ ਨੇ ਜਾਂ ਨੌਜਵਾਨ ਇੱਥੇ ਕੰਮ ਨਹੀਂ ਕਰਨਾ ਚਾਹੁੰਦੇ। ਉਹਨਾਂ ਦੇ ਅੰਦਰ ਡਰ ਹੈਗਾ ਕਿ ਜਿਹੜਾ ਕੰਮ ਕਰਾਂਗੇ ਉਸ ਵਿੱਚ ਉਪਲਬਧੀ ਮਿਲੇ ਚਾਹੇ ਨਾ ਮਿਲੇ। ਪਰ ਅੱਜ ਅਸੀਂ ਤੁਹਾਡੇ ਅੱਗੇ ਅਜਿਹੀ ਦਾ ਉਦਾਹਰਨ ਲੈ ਕੇ ਆਏ ਹਾਂ। ਪੰਜਾਬੀ ਨੌਜਵਾਨ ਹੈਗਾ, ਬਹੁਤ ਹੀ ਛੋਟੀ ਉਮਰ ਹੈਗੀ ਹੈ, ਜਿਸਨੇ ਇਹ ਸੋਚਿਆ ਕਿ ਪੰਜਾਬ ਦੇ ਵਿੱਚ ਰਹਿ ਕੇ ਹੀ, ਪੰਜਾਬ ਦੀ ਧਰਤੀ ਤੇ ਰਹਿ ਕੇ, ਮਾਂ ਪਿਓ ਦੇ ਨਾਲ ਰਹਿ ਕੇ ਹੀ ਬਿਜ਼ਨਸ ਕਰਨਾ, ਕੰਮਕਾਰ ਕਰਨਾ, ਤੇ ਕੰਮ ਕੀਤਾ ਤੇ ਅੱਜ ਥੋੜਾ ਪੈਸਾ ਲਾ ਕੇ ਲੱਖਾਂ ਰੁਪਈਆ ਕਮਾ ਰਿਹਾ ਹੈ। ਅਸੀਂ ਪਹੁੰਚੇ ਹਾਂ ਡੇਅਰੀ ਫਾਰਮ ਵਿੱਚ। ਗੁਰਸੇਵਕ ਬਾਈ ਸਾਡੇ ਨਾਲ ਹੈਗੇ ਨੇ, ਪੁਆਧ ਦੇ ਏਰੀਏ ਤੋਂ ਬਿਲੋਂਗ ਕਰਦੇ ਨੇ। ਸਭ ਤੋਂ ਪਹਿਲਾਂ ਬਾਈ ਜੀ ਸਵਾਗਤ ਹੈ daily post punjabi ਤੇ ਜੀ।
ਬਹੁਤ ਬਹੁਤ ਸਵਾਗਤ ਜੀ ਤੁਹਾਡਾ ਸੰਦੀਪ ਜੀ।
ਹੋਰ ਠੀਕ ਠਾਕ ਸਭ ਠੀਕ?
ਐਨ ਵਧੀਆ ਜੀ, ਐਨ ਵਧੀਆ।
ਬਹੁਤ ਵਧੀਆ ਲੱਗਿਆ ਜਦੋਂ ਅਸੀਂ ਦੇਖਦੇ ਹਾਂ। ਚਲੋ ਤੁਸੀਂ ਸ਼ਾਇਦ ਸਾਡੀ ਉਮਰ ਦੇ ਹੋਗੇ ਕਿ ਨੌਜਵਾਨ ਅੱਜ ਕੱਲ ਬਾਹਰ ਜਾ ਰਹੇ ਨੇ, ਪਰ ਨੌਜਵਾਨਾਂ ਨੂੰ ਇੱਕ ਇਹ ਵੀ ਪਤਾ ਹੋਣਾ ਚਾਹੀਦਾ ਕਿ ਜਿਹੜਾ ਕੰਮ ਹੈਗਾ, ਕਿਉਂਕਿ ਡਰ ਹੁੰਦਾ। ਤੁਸੀਂ ਕਦੋਂ ਤੋਂ ਡੇਅਰੀ ਫਾਰਮ ਸ਼ੁਰੂ ਕੀਤਾ?
ਪਹਿਲਾਂ ਤਾਂ ਜੀ ਮੇਰੇ ਵੱਲੋਂ ਤੁਹਾਡੀ ਸਾਰੀ ਡੇਲੀ ਪੋਸਟ ਦੀ ਟੀਮ ਨੂੰ ਬਹੁਤ ਬਹੁਤ ਸਵਾਗਤ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਹੜੇ ਤੁਸੀਂ ਇਸ ਨਿਮਾਣੇ ਜਿਹੇ ਦੇ ਫਾਰਮ ਤੇ ਅੱਜ ਆਪਣੀ ਕਵਰੇਜ ਤੇ ਬਹੁਤ ਵਧੀਆ ਜਿਹੜਾ ਤੁਹਾਡਾ ਵਿਸ਼ਾ ਹੈ, ਬਾਹਰ ਦੇ ਵੀ ਆਪਣੇ ਨੌਜਵਾਨ ਸਾਰੇ ਬਾਹਰ ਜਾ ਰਹੇ ਨੇ, ਇਹ ਕਵਰੇਜ ਕਰਨ ਪਹੁੰਚੇ ਆ।
ਜੀ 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 ਜੀ
ਮੈਂ ਤੁਹਾਡਾ ਸਵਾਗਤ ਕਰਦਾ ਜੀ ਸਰ।
ਬਿਲਕੁਲ ਗੁਰਸੇਵਕ ਜੀ, ਅਸੀਂ ਤੁਹਾਡੇ ਫਾਰਮ, ਅਸੀਂ ਬਾਈ ਦਾ ਫਾਰਮ ਦਿਖਾਉਂਦੇ ਆ, ਨਾਲ ਨਾਲ ਗੱਲਬਾਤ ਕਰਾਂਗੇ। ਗੁਰਸੇਵਕ ਜੀ, ਨੌਜਵਾਨ ਬਾਹਰ ਜਾਣਾ, ਚਲੋ ਪੜ੍ਹਾਈ ਦੇ ਪੱਧਰ ਤੇ ਕੋਈ ਉਹ ਨਹੀਂ ਹੁੰਦਾ, ਪਰ ਅਸੀਂ ਇਹ ਕਹਿੰਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਰਹਿ ਕੇ ਤੁਸੀਂ ਕੰਮ ਕਾਰ ਕਰ ਸਕਦੇ ਹੋ। ਤੂੰ ਜੋ ਤੁਸੀਂ ਕਰ ਦਿਖਾਇਆ, ਕਿੰਨੇ ਸਾਲ ਹੋ ਗਏ ਡੇਅਰੀ ਫਾਰਮ ਦੇ ਕੰਮ ਸ਼ੁਰੂ ਕੀਤੇ ਹੋਏ ਨੂੰ?
ਜਦੋਂ ਅਸੀਂ ਸ਼ੁਰੂ ਕੀਤਾ ਸੀਗਾ, ਮੈਨੂੰ ਬਾਰਾਂ ਸਾਲ ਦੇ ਕਰੀਬ ਹੋ ਗਏ।
ਬਾਰਾਂ ਸਾਲ।
ਉਦੋਂ ਮੇਰੀ ਉਮਰ ਸੀਗੀ ਅਠਾਰਾਂ ਸਾਲ।
ਅੱਛਾ, ਅਠਾਰਾਂ ਸਾਲ ਉਮਰ ਸੀ।
ਹਾਂ, ਜਦੋਂ ਮੈਂ ਫਾਰਮ ਸ਼ੁਰੂ ਕੀਤਾ ਉਦੋਂ ਅਠਾਰਾਂ ਸਾਲ ਦੀ ਉਮਰ ਸੀਗੀ। ਸਟੱਡੀ ਵੀ ਆਪਣੀ ਚੱਲਦੀ ਸੀਗੀ, ਨਾਲ ਨਾਲ ਆਪਾਂ ਨੇ ਫਾਰਮ ਸ਼ੁਰੂ ਕੀਤਾ ਸੀ।
ਜੀ ਜੀ। ਅੱਛਾ, ਸਟੱਡੀ ਚੱਲਦੀ ਸੀ। ਅਠਾਰਾਂ ਸਾਲ ਉਮਰ ਤਾਂ ਬਹੁਤ ਉਹ ਹੁੰਦੀ ਜਿਸ ਦੇ ਵਿੱਚ ਤਾਂ ਬੰਦਾ ਸੋਚਦਾ ਯਾਰ ਇਹ ਕਰ ਲਈਏ, ਉਹ ਕਰ ਲਈਏ, ਕਈ ਵਾਰ ਬੰਦਾ ਡਿਸੀਜਨ ਨਹੀਂ ਲੈ ਪਾਉਂਦਾ। ਤੁਸੀਂ ਇੰਨੀ ਛੋਟੀ ਉਮਰ 'ਚ ਡਿਸੀਜਨ ਲਿਆ, ਮਤਲਬ ਡੇਅਰੀ ਫਾਰਮ ਕਰਨਾ ਹੈ।
ਤੁਸੀਂ ਡਿਸੀਜਨ ਲਾ ਲਓ ਚਾਹੇ ਆਰਥਿਕ ਤੰਗੀ ਕਰਕੇ ਲਾ ਲਓ, ਇੱਕ ਆਪਾਂ ਨੂੰ ਸਟੈਪ ਚੱਕਣਾ ਲੱਗਿਆ।
ਅੱਛਾ ਜੀ। ਜੀ।
ਅੱਜ ਇਹ ਚੀਜ਼ ਦਾ ਮੈਨੂੰ ਜਦੋਂ ਅਸੀਂ ਪਿੱਛੇ ਬੈਕ ਤੇ ਸੋਚਦੇ ਹਾਂ ਤਾਂ ਬਹੁਤ ਸਕੂਨ ਮਿਲਦਾ ਹੈ ਵੀ ਬਹੁਤ ਵਧੀਆ ਡਿਸੀਜਨ ਲਿਆ, ਕਿਉਂਕਿ ਉਦੋਂ ਤੋਂ ਜਦੋਂ ਨਸ਼ਿਆਂ ਦਾ ਦੌਰ, ਇੱਕ ਅਸੀਂ ਨਸ਼ਿਆਂ ਤੋਂ ਬਚੇ ਹਾਂ, ਇੱਕ ਆਪਣੇ ਪਰਿਵਾਰ 'ਚ ਰਹਿ ਗਏ ਤੇ ਇੱਕ ਆਪਣੇ ਧੰਦੇ ਨਾਲ ਜੁੜ ਗਏ, ਇਸ ਤੋਂ ਵੱਡਾ ਕੋਈ ਸਕੂਨ ਨਹੀਂ ਹੋ ਸਕਦਾ।
ਜੀ। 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 ਹੂੰ ਹੂੰ ਬਿਲਕੁਲ। ਮਤਲਬ ਜਿਹੜੀ ਗੱਲ ਹੈਗੀ ਹੈ, ਤੁਸੀਂ ਪੜ੍ਹਾਈ ਮਤਲਬ ਕਿਸ ਪੜ੍ਹਾਈ ਨਾਲ ਜੁੜੇ ਹੋਏ ਸੀ, ਤਾਂ ਉਸ ਤੋਂ ਬਾਅਦ ਮਾਂ ਪਿਓ ਨਾਲ ਗੱਲ ਕੀਤੀ ਨਾ, ਕਿਉਂਕਿ ਮਾਂ ਪਿਓ ਦਾ ਇਹ ਸੁਪਨਾ ਹੁੰਦਾ ਕਿ ਜਿਹੜਾ ਸਾਡਾ ਬੇਟਾ ਹੈਗਾ, ਤੁਸੀਂ ਇਕਲੌਤੇ ਹੈਗੇ ਘਰ 'ਚ?
ਹਾਂਜੀ, ਇੱਕ ਮੇਰੀ ਸਿਸਟਰ ਹੈਗੇ।
ਜੀ ਜੀ। ਮਤਲਬ ਉਹਨਾਂ ਦਾ ਸੁਪਨਾ ਹੁੰਦਾ ਕਿ ਮੁੰਡਾ ਸਾਡਾ ਨੌਕਰੀ ਲੱਗ ਜੇ ਜਾਂ ਕੋਈ ਜੇਕਰ ਕੋਈ ਜਿਵੇਂ ਦੀ ਪੜ੍ਹਾਈ ਹੈਗੀ ਉਸ ਲੈਵਲ ਦੀ ਨੌਕਰੀ ਮਿਲ ਜੇ, ਇਹ ਤਾਂ ਹੁੰਦਾ ਹੀ ਹੈ ਮਾਂ ਪਿਓ ਦੇ।
ਬਿਲਕੁਲ, ਇਹ ਜਿਹੜੀ ਸਮਾਜ 'ਚ ਆਪਣੇ ਇਮੇਜ ਬਣੀ ਵੀ ਹੈ, ਆਪਣੇ ਮਾਂ-ਬਾਪ ਦੇ ਵੀ ਜਿਹੜੀ ਜਨਰੇਸ਼ਨ ਦੇ ਮੁਤਾਬਕ ਉਹਨਾਂ ਦਾ ਵੀ ਇਹੀ ਸੀਗਾ ਸੁਪਨਾ ਵੀ ਨੌਕਰੀ ਲੱਗ ਜੇ, ਕਿਉਂਕਿ ਇੱਕ ਦਿਮਾਗ 'ਚ ਫਿੱਟ ਹੁੰਦਾ ਹੈ, ਕਿਉਂਕਿ ਆਪਣੀ ਇਹ ਤਰਾਸਦੀ ਹੈ ਵੀ ਖੇਤੀ ਧੰਦਾ ਲਾਹੇਵੰਦ ਧੰਦਾ ਨਹੀਂ ਰਿਹਾ, ਕਿਉਂਕਿ ਅਸੀਂ ਸਮੇਂ ਨਾਲ ਨਹੀਂ ਬਦਲ ਪਾ ਰਹੇ ਖੇਤੀ ਨੂੰ ਜਾਂ ਕੋਈ ਡੈਰੀ ਨੂੰ, ਜਾਂ ਆਪਣਾ ਇਹ ਸਹਾਇਕ ਧੰਦਾ ਮੰਨਿਆ ਜਾਂਦਾ ਸੀਗਾ।
ਜੀ ਜੀ। ਜੀ ਜੀ। ਜੀ ਜੀ ਜੀ। ਜੀ ਜੀ। ਹੂੰ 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 ਹੂੰ। ਅਸੀਂ ਇੱਕ ਇੱਥੇ ਬੜੀ ਵੱਡੀ ਗੱਲ ਤੁਹਾਨੂੰ ਅਸੀਂ ਕਰਦੇ ਹਾਂ, ਕਿਉਂਕਿ ਇਸ ਤੋਂ ਬਾਅਦ ਅਸੀਂ ਡੇਅਰੀ ਫਾਰਮ 'ਚ ਐਂਟਰੀ ਕਰਾਂਗੇ। ਪਹਿਲਾਂ ਕੀ ਹੁੰਦਾ ਸੀ, ਲੋਕ ਆਪਦੇ ਕੰਮ ਖੇਤਾਂ, ਜ਼ਿਮੀਂਦਾਰ ਦਾ ਤੇ ਡੰਗਰਾਂ ਦਾ ਬੜਾ ਪ੍ਰੇਮ ਹੁੰਦਾ ਸੀ। ਜ਼ਿਮੀਂਦਾਰ ਡੰਗਰ ਰੱਖਦੇ ਸੀ, ਉਸ ਡੰਗਰਾਂ ਦੇ ਦੁੱਧ ਵੇਚ ਕੇ ਪੈਸਾ ਕਮਾਉਂਦੇ, ਨਾਲੇ ਘਰ ਚੱਲਦੇ ਸੀ ਤੇ ਨਾਲੇ ਉੱਥੋਂ ਪੈਸਾ ਕਮਾ ਕੇ ਜ਼ਮੀਨਾਂ ਤੱਕ ਬਣਾਈਆਂ। ਪਰ ਕੀ ਹੋਇਆ, ਜਿਹੜੀ ਤਰਾਸਦੀ ਵੱਡੀ ਹੈਗੀ ਹੈ, ਜ਼ਮੀਨਾਂ ਅਸੀਂ ਬਣਾਈਆਂ, ਕੋਠੀਆਂ ਵੱਡੀਆਂ ਬਣਾ ਲਈਆਂ, ਜਿਹੜੇ ਡੰਗਰਾਂ ਦੇ ਵਿਹੜੇ ਜਿਹੜੇ ਸੀ ਉਹ ਅਸੀਂ ਛੋਟੇ ਕਰਦੇ ਗਏ। ਕਿਉਂ ਬਾਈ, ਗੱਲ ਸਹੀ ਹੈਗੀ ਹੈ?
ਬਿਲਕੁਲ ਬਿਲਕੁਲ, ਸੌ ਪਰਸੈਂਟ ਸਹੀ ਗੱਲ ਹੈ।
ਤੇ ਉਸ ਤੋਂ ਬਾਅਦ ਆੜਤੀਆਂ ਦੇ ਕਰਜ਼ਾਈ ਹੋ ਰਿਹਾ ਜ਼ਿਮੀਂਦਾਰ। ਤੇ then ਅਸੀਂ ਗੱਲ ਕਰੀਏ ਤੇ ਜਿਹੜੀ ਫਾਂਸੀ ਵੀ ਹੈਗੀ ਹੈ, ਇਹ ਵੀ ਜਾਇਜ਼ ਹੈਗੀ। ਅਸੀਂ ਆਪਦੇ ਜਿਹੜੀ ਆਪਣੀ ਜਿਹੜੀ ਚਾਦਰ ਹੁੰਦੀ ਹੈ ਉਹਦੇ ਪੈਰ ਅੱਗੇ ਪਸਾਰ ਰਹੇ ਹਾਂ।
ਬਹੁਤ ਬਹੁਤ, ਕਿਉਂਕਿ ਆਪਣਾ ਜਿਹੜਾ ਸਹਾਇਕ ਧੰਦਾ ਸੀਗਾ ਇਹ ਡੈਰੀ ਧੰਦਾ, ਇਸ ਤੋਂ ਆਪਣੇ ਘਰੇਲੂ ਖਰਚੇ ਚੱਲਦੇ ਆ, ਜਿਹੜੇ ਘਰ ਦੇ ਰਸੋਈ ਦਾ ਖਰਚਾ ਹੋ ਗਿਆ, ਹੋਰ ਆਪਣੇ ਕੋਈ ਵਿਆਹ ਸ਼ਾਦੀਆਂ ਦੇ ਖਰਚੇ, ਇਹ ਆਪਣੇ ਚੱਲਦੇ ਸੀਗੇ।
ਜੀ ਜੀ ਜੀ। ਹੂੰ ਹੂੰ ਹੂੰ
ਤੇ ਛੇ ਮਹੀਨੇ ਬਾਅਦ ਹਾੜੀ ਸਾਉਣੀ ਆਉਂਦੀ, ਉਹ ਜ਼ਿਮੀਂਦਾਰ ਆਪਣੇ ਹੋਰ ਅੱਗੇ ਕੰਮ ਕਾਰੋਬਾਰ ਕਰਦਾ, ਲੋੜ ਨਹੀਂ ਪੈਂਦੇ ਸੀ।
ਹੂੰ ਮਤਲਬ ਆੜਤੀ ਦੀ ਲੋੜ ਨਹੀਂ ਪੈਂਦੀ ਸੀ। ਹੁਣ ਤੁਹਾਨੂੰ ਅਸੀਂ ਬਾਈ ਦੇ ਇਸ ਫਾਰਮ ਦੀ ਐਂਟਰੀ ਹੈਗੀ ਹੈ, ਇੱਥੇ ਕਲੀ ਵਿਛਾਈ ਹੋਈ ਹੈ, ਅਸੀਂ ਬਾਈ ਤੋਂ ਜਾਣਾਂਗੇ ਕਲੀ ਦਾ ਕੀ ਮਤਲਬ ਹੁੰਦਾ, ਕਿਉਂਕਿ ਫਾਰਮ ਦੀ ਐਂਟਰੀ ਹੈਗੀ ਹੈ। ਬਈ ਕੀ ਹੁੰਦਾ ਜਦੋਂ ਆਪਾਂ ਕਲੀ ਵਿਛਾਉਂਦੇ ਆ ਇੱਥੇ?
ਕਲੀ ਦਾ ਜੀ ਕਾਰਨ ਇਹ ਹੈ ਵੀ ਕੋਈ ਜਿਹੜੇ ਬਾਹਰੋਂ ਕੋਈ ਕੀਟਾਣੂ ਹੈ ਜਾਂ ਕੋਈ ਅੱਜ ਕੱਲ੍ਹ ਬਿਮਾਰੀਆਂ ਚੱਲਦੀਆਂ, ਸਮੇਂ ਦੇ ਮੁਤਾਬਕ ਉਹੀ ਗੱਲ ਆ ਜਾਂਦੀ ਹੈ ਵੀ ਸਾਨੂੰ ਵੀ ਬਦਲਣਾ ਪੈਣਾ।
ਜੀ
ਕਲੀ ਇਸ ਕਰਕੇ ਅਸੀਂ ਸੇਫ ਰੱਖਦੇ ਹਾਂ ਵੀ ਹਾਂ ਵੀ ਕਲੀ 'ਚ ਜਦੋਂ ਸਾਡੇ ਪੈਰ ਲੱਗਣਗੇ ਤਾਂ ਬੰਦਾ ਅੱਗੇ ਜਾਂਦਾ, ਕੋਈ ਬਾਹਰੋਂ ਬਿਮਾਰੀ ਐਂਟਰ ਨਹੀਂ ਕਰ ਸਕਦੀ।
ਜੀ। ਮਤਲਬ ਕਲੀ ਦੇ ਮਤਲਬ ਜਿਹੜਾ ਅਸੀਂ ਕਲੀ ਜਦੋਂ ਪੈਰ ਰੱਖਦੇ ਹਾਂ, ਮਤਲਬ ਸਾਡਾ ਇੱਕ ਤਰ੍ਹਾਂ ਦਾ ਸ਼ੁੱਧ ਹੋ ਜਾਂਦਾ ਪੈਰ।
ਹਾਂਜੀ, ਸ਼ੁੱਧ ਹੋ ਜਾਂਦਾ।
ਚਲੋ ਆਓ ਅਸੀਂ ਬਾਈ ਹੋਣਾ ਦੇ ਨਾਲ ਚਲਦੇ ਅੰਦਰ, ਫਾਰਮ ਦੀ ਜਿਹੜੀ ਤਸਵੀਰਾਂ ਹੈਗੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਅਸੀਂ ਹੁਣ ਐਂਟਰੀ ਕੀਤੀ ਹੈ ਬਾਈ ਦੇ ਫਾਰਮ ਦੀ, ਤੇ ਇੱਕ ਨੌਜਵਾਨ ਅਤੇ ਵੀਰਾਂ ਨੂੰ ਇਹ ਬੇਨਤੀ ਹੈਗੀ, ਵੀਡੀਓ ਸਾਰੀ ਜ਼ਰੂਰ ਸੁਣੋ। ਜੇਕਰ ਤੁਸੀਂ ਵੀ ਇਹੋ ਜਿਹਾ ਧੰਦਾ ਕਰਨ ਜਾ ਰਹੇ ਹੋ, ਜਿਹੜੇ ਕਿ ਅਸੀਂ ਕਹਿ ਦਿੰਦੇ ਹਾਂ ਕਿ ਜ਼ਿਮੀਂਦਾਰਾਂ ਦੇ ਨਾਲ ਸ਼ੁਰੂ ਤੋਂ ਤੁਰਦੇ ਆ ਰਹੇ ਡੰਗਰਾਂ ਦੀ ਗੱਲ ਕਰੀਏ ਤਾਂ ਗਾਵਾਂ ਦਾ ਫਾਰਮ ਬਣਾਇਆ ਹੋਇਆ ਬਾਈ ਹੋਰਾਂ ਨੇ। ਕਹਿੰਦੇ ਨੇ ਬੜੇ ਛੋਟੇ ਪੱਧਰ ਤੋਂ ਸ਼ੁਰੂ ਕੀਤਾ ਸੀ, ਇੱਕ ਦੋ ਗਾਵਾਂ ਤੋਂ ਕੀਤਾ ਤੇ ਅੱਜ ਤੀਹ ਚਾਲੀ ਤੇ ਪਹੁੰਚੇ ਹੋਏ ਨੇ। A ਤੋਂ Z ਜਾਣਕਾਰੀ ਤੁਹਾਨੂੰ ਸਾਰੀ ਅਸੀਂ ਪ੍ਰੋਵਾਈਡ ਕਰਾਵਾਂਗੇ। ਇਹ ਤੋਂ ਕੀ ਟੀਕਾਕਰਨ ਕੀ ਹੁੰਦਾ ਹੈ, ਖੁਰਾਕ ਕਿੱਦਾਂ ਦੀ ਚਾਹੀਦੀ ਹੈ, ਹਰ ਇੱਕ ਜਿਹੜੀ ਚੀਜ਼ ਜਾਨਵਰ ਨੂੰ ਜ਼ਰੂਰਤ ਹੁੰਦੀ ਹੈ, ਹਵਾ ਦੀ ਕੀ ਜ਼ਰੂਰਤ ਹੁੰਦੀ ਹੈ, ਉਹ ਸਾਰਾ ਤੁਹਾਨੂੰ ਅਸੀਂ ਜਿਹੜੀ ਪੂਰੀ ਜਾਣਕਾਰੀ ਦਿਆਂਗੇ। ਬਾਈ ਗੁਰਸੇਵਕ, ਕਦੋਂ ਸ਼ੁਰੂ ਕੀਤਾ ਸੀ ਕੰਮ? ਜਦੋਂ ਤੁਸੀਂ ਚਲੋ ਦਸ ਤੇ ਅਠਾਰਾਂ ਮਤਲਬ ਸਾਲਾਂ ਦੇ ਸੀ। ਸੋ ਇਹ ਜਗ੍ਹਾ ਹੈਗੀ ਜਿੱਥੇ ਬਾਈ ਹੋਰਾਂ ਨੇ ਜਿਹੜਾ ਫਾਰਮ ਬਣਾਇਆ, ਫਾਰਮ ਦੇ ਨਾਲ ਜਿਹੜੀ ਪਿਕਲ ਜਿਹਨੂੰ ਅਸੀਂ ਅਚਾਰ ਕਹਿੰਦੇ ਆ ਪੰਜਾਬੀ 'ਚ, ਤੇ ਬਾਈ ਇਹ ਵੀ ਜਿਹੜੀ ਤਕਨੀਕ ਹੈਗੀ ਆ ਉੱਪਰ ਹੀ ਬਣਾਇਆ ਹੋਇਆ ਫਰਸ਼ ਹੈਗਾ। ਨਾਰਮਲੀ ਜਿਹੜੀ ਮਿੱਟੀ ਹੈਗੀ ਆ ਤਾਂ ਉਹਦੇ ਉੱਪਰ ਹੀ ਜਿਹੜੀ ਇਹ ਉੱਪਰ ਹੀ ਬਈ ਸਾਰਾ ਵਿਛਾਇਆ ਹੋਇਆ ਚਾਰਾ ਵਗੈਰਾ।
ਇਹ ਅਸੀਂ ਉੱਪਰ ਪਾ ਕੇ ਪ੍ਰੈਸ ਕੀਤਾ ਹੋਇਆ ਤੇ ਇਹਦੀ ਢਾਲ ਬਰਸਾਤ ਬਰਸਾਤ ਚ ਪਾਣੀ ਆਣ ਕਰਕੇ ਬਾਹਰ ਨੂੰ ਰੱਖੀ ਵੀ ਹੈ, ਕਿਉਂਕਿ ਬਾਹਰ ਨੂੰ ਪਾਣੀ ਜਾਂਦਾ ਨਾ ਇਹਦਾ।
ਅੱਛਾ ਅੱਛਾ।
ਜੇ ਟੋਆ ਪੱਟ ਕੇ ਬਣਾਉਂਦੇ ਆ ਤਾਂ ਫਿਰ ਪਾਣੀ ਪੈਣ ਦਾ ਡਰ ਰਹਿੰਦਾ ਜੀ।
ਕਈ ਕਈ ਅਸੀਂ ਦੇਖੇ ਨੇ ਫਾਰਮ ਟੋਏ ਪੱਟੇ ਹੁੰਦੇ ਨੇ, ਉਹਨਾਂ 'ਚ ਮਤਲਬ ਮਤਲਬ ਖਰਾਬ ਹੋਣ ਦਾ ਵੀ ਡਰ ਹੁੰਦਾ ਸ਼ਾਇਦ, ਜਿਵੇਂ ਡੂੰਘਾ ਜਾ ਕੇ ਕੱਢਣਾ ਕੋਈ ਚੀਜ਼ਾਂ, ਜਿਵੇਂ ਜਿਵੇਂ ਵਰਕ ਫਟ ਗਿਆ ਜਾਂ ਕਿਵੇਂ।
ਨਹੀਂ, ਉਹ ਫਿਰ ਜਦੋਂ ਅੱਧਾ ਪਿੱਟ ਇਹ ਖਾਲੀ ਹੁੰਦਾ ਤਾਂ ਜੇ ਬਰਸਾਤ ਪੈਂਦੀ ਹੈ ਪਾਣੀ ਨਹੀਂ ਰੁਕਦਾ, ਪਾਣੀ ਵਿੱਚ ਆ ਜਾਂਦਾ, ਪਾਣੀ ਤੇ ਹਵਾ ਨਹੀਂ ਇਹਨੂੰ ਲੱਗਣੀ ਚਾਹੀਦੀ ਤੇ ਖਰਾਬ ਹੋ ਜਾਂਦਾ।
ਅੱਛਾ, ਹਵਾ ਨਹੀਂ ਲੱਗ। ਤੇ ਹੁਣ ਜਿਵੇਂ ਤੁਸੀਂ ਆ ਜਿਵੇਂ ਕੀਤਾ, ਇੰਨਾ ਕੁ ਖੋਲਿਆ, ਫਿਰ ਇਹਨੂੰ ਬੰਦ ਕਰ ਦੇਣਾ ਹੈ।
ਇਹਨੂੰ ਬੰਦ ਕਰ ਦਿੰਦੇ ਹਾਂ।
ਬਹੁਤ ਸੋਹਣੀ ਜਿਹੜੀ ਖੁਸ਼ਬੂ ਵੀ।
ਇਹ ਇਹਦੀ ਕਟਾਈ ਵੀ ਡੇਲੀ ਸਾਰੇ ਦੀ ਕਟਾਈ ਹੋਣੀ ਚਾਹੀਦੀ ਹੈ। ਹਾਂਜੀ, ਬਰਾਬਰ ਕਟਿੰਗ ਹੋਣੀ ਚਾਹੀਦੀ ਹੈ।
ਅੱਛਾ, ਮਤਲਬ ਬਰਾਬਰ ਕਟਿੰਗ ਹੋਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਜਿੰਨਾ ਵਰਤ ਲਿਆ ਇਹਨੂੰ ਢੱਕ ਦੇਣਾ।
ਢੱਕ ਦਿੰਦੇ ਹਾਂ।
ਹੁਣ ਗਰਮੀ ਜਿਵੇਂ ਸ਼ੁਰੂ ਹੋਣੀ ਅੱਗੇ, ਖਰਾਬ ਤਾਂ ਨਹੀਂ ਹੁੰਦਾ ਜਿਵੇਂ ਇਦਾਂ ਉੱਤੇ ਮਿੱਟੀ?
ਨਹੀਂ ਨਹੀਂ, ਕੋਈ ਖਰਾਬ ਨਹੀਂ ਹੁੰਦਾ। ਜੇ ਜੇ ਆਪਣੀ ਪ੍ਰੈਸਿੰਗ ਵਧੀਆ ਤੇ ਸਾਈਲੇਜ ਦੀ ਕੁਆਲਿਟੀ, ਮੋਇਸਚਰ ਵਗੈਰਾ ਸਭ ਕੁਝ ਵਧੀਆ ਢੰਗ ਤਰੀਕੇ ਨਾਲ ਪਾਇਆ ਹੋਇਆ।
ਇਹ ਕੀ ਪਾਇਆ ਕੁਝ ਜਿਹੜੀ ਮੇਨ ਮੇਨ ਚੀਜ਼ਾਂ ਇਹਦੇ ਚ ਕੀ ਪਾਈ?
ਨਹੀਂ, ਇਹਦੇ 'ਚ ਕੁਝ ਨਹੀਂ ਪਾਇਆ, ਪ੍ਰੈਸ ਹੀ ਕੀਤਾ ਹੋਇਆ ਸਿਰਫ।
ਕੋਈ ਨਮਕ, ਕੋਈ ਕੁਝ, ਕੋਈ ਕੈਮੀਕਲ ਨਹੀਂ ਜਮਾ ਵੀ।
ਨਹੀਂ ਨਹੀਂ, ਕੁਝ ਕੁਝ ਨਹੀਂ ਪਾਇਆ ਹੋਇਆ, ਬਿਲਕੁਲ ਵੀ ਨਹੀਂ। ਤੇ ਮੈਂ ਤਾਂ ਇਹੀ ਕਹਿੰਦਾ ਵੀ ਜੇ ਕਿਸੇ ਨੇ ਪਾਣਾ ਹੈ ਤਾਂ ਉਹ ਪੂਰੀ ਜਾਣਕਾਰੀ ਲੈ ਕੇ ਹੀ ਪਾਵੇ।
ਕਮਾਲ ਦੀ ਗੱਲ ਹੈ। ਹਾਂ, ਬਹੁਤ ਜਾਣਕਾਰੀ। ਉੱਪਰ ਮਿੱਟੀ ਵਿਛੀ ਹੋਈ ਹੈ ਸਾਰੀ,
ਇਹਦੇ ਤੇ ਤਰਪਾਲ ਪਾ ਕੇ ਫਿਰ ਉਹ ਤੋਂ ਮਿੱਟੀ ਮਿੱਟੀ ਦੀ ਲੇਅਰ ਲਾਈ ਹੋਈ ਹੈ।
ਤੇ ਮਤਲਬ ਜਿਹੜੀ ਮਤਲਬ ਨੱਬੇ ਡਿਗਰੀ ਤੇ ਹੀ ਅਸੀਂ ਜਿਹੜੀ ਚੀਜ਼ ਹੈ ਜਦੋਂ ਚਾਰ ਪਾਣਾ, ਜਿਹੜੀ ਕਟਿੰਗ ਹੈਗੀ ਆ, ਉਹ ਹਿਸਾਬ ਨਾਲ ਜਿਵੇਂ ਕੇਕ ਕੱਟਣ ਦਾ ਹਿਸਾਬ ਹੈਗਾ ਵੀ ਕੇਕ ਕੱਟੀ ਜਾਓ ਲੰਬਾ ਹੀ ਬਸ।
ਹਾਂ, ਕਟਾਈ ਕਰਨੀ, ਕਟਿੰਗ। ਹਾਂ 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 ਹਾਂ, ਉਹ ਡੇਲੀ ਕਟਿੰਗ ਕਰਨੀ ਹੈ ਅਸੀਂ।
ਠੀਕ ਹੈ। ਤੇ ਇੱਕ ਇਹ ਇਹ ਵੀ ਜਗ੍ਹਾ ਤੁਸੀਂ ਜਿਹੜਾ ਸਫੈਦਾ ਵਗੈਰਾ ਲਾ ਰੱਖਿਆ ਜਾਂ ਗ੍ਰੀਨਰੀ, ਇਹ ਵੀ ਕੋਈ ਹੈਗਾ ਇਹਦਾ ਜੇ ਕੋਈ ਬਣਾਉਣ ਦਾ ਜਿਹੜਾ ਸਟਰਕਚਰ ਦਾ?
ਇਹ ਨਾ ਅਸੀਂ ਸਟਰਕਚਰ ਦਾ ਨਕਸ਼ੇ ਦੇ ਮੁਤਾਬਕ ਹੈ ਵੀ ਸਾਡੇ ਚੜ੍ਹਦੀ ਧੁੱਪ ਫਾਰਮ ਦੇ ਵਿੱਚ ਆਉਣੀ ਚਾਹੀਦੀ ਹੈ ਤੇ ਜਦੋਂ ਗਰਮੀਆਂ 'ਚ ਡਿੱਗਦੀ ਧੁੱਪ ਹੈ, ਛਿਪਦਾ ਸੂਰਜ ਹੈ, ਵੀ ਉਹ ਹੀਟ ਵੱਧ ਕਰਦਾ, ਤਾਂ ਉਹ ਹਾਈਟ ਹੋਣੀ ਚਾਹੀਦੀ ਹੈ।
ਹਾਂ ਹਾਂ ਹੂੰ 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 ਹੂੰ
ਤਾਂ ਅਸੀਂ ਹਾਈਟ ਵਾਲੇ ਪਲਾਂਟ ਲਾਏ ਸੀਗੇ ਇੱਧਰ।
ਮਤਲਬ ਇਧਰੋਂ ਸੂਰਜ ਹੈ ਘੁੰਮੇਗਾ ਤੇ ਜਦੋਂ ਤੱਕ ਤੁਹਾਡੇ ਫਾਰਮ ਤੱਕ ਪਹੁੰਚੇਗਾ ਉਦੋਂ ਧੁੱਪ ਵੀ ਨਾਰਮਲ ਹੋ ਜਾਏਗੀ, ਛਾਂ ਹੋ ਜਾਏਗੀ।
ਧੁੱਪ ਛਾਂ 'ਚ, ਹਾਂ ਹਾਂ ਬਿਲਕੁਲ ਛਾਂ ਹੋ ਗਈ।
ਤੇ ਹੁਣ ਜਿਹੜੀਆਂ ਅਸੀਂ ਬਾਈ ਤੋਂ ਜਾਣਕਾਰੀ ਲਈ ਆ, ਮਨਦੀਪ ਬਾਈ ਨਾਲ ਹੈਗੇ ਨੇ, ਸਬਸਿਡੀਆਂ ਪ੍ਰੋਵਾਈਡ ਕਰਦਾ ਇਹਨਾਂ ਦਾ ਮਹਿਕਮਾ। ਤੇ ਬਾਈ ਹੋਰਾਂ ਨੂੰ ਬਾਈ ਸਹੀ ਦੱਸੋ, ਕਿਉਂਕਿ ਚਲੋ ਮਹਿਕਮਾ ਵੀ ਨਾਲ ਹੈਗਾ, ਕਿੰਨੀ ਕੁ ਮੁਸ਼ਕਲ ਆਉਂਦੀ ਆ ਜਦੋਂ ਲੋਨ ਲੈਂਦੇ ਆ?
ਬਿਲਕੁਲ ਜੀ।
ਕਈ ਬੱਚੇ ਜਾਂ ਨੌਜਵਾਨ ਇਹ ਡਰ ਜਾਂਦੇ ਨੇ, ਯਾਰ ਲੋਨ ਨਹੀਂ ਹੋਣਾ ਜਾਂ ਰਿਸ਼ਵਤ ਲੈ ਜਾਣਗੇ, ਡਰ ਹੁੰਦੇ ਨੇ, ਕਿਉਂਕਿ ਅਸੀਂ ਕੁਝ ਕਰਨਾ ਹੀ ਨਾ ਹੋਵੇ, ਅਸੀਂ ਫਿਰ ਦੂਜਿਆਂ ਤੇ ਬਲੇਮ ਤਾਂ ਜ਼ਰੂਰ ਲਾਉਣ ਜੋਗੇ ਤਾਂ ਹੁੰਦੇ ਹੀ ਅਸੀਂ।
ਬਿਲਕੁਲ ਜੀ, ਮੁਸ਼ਕਿਲ ਜਦੋਂ ਅਸੀਂ ਰਸਤੇ ਤੇ ਤੁਰ ਪਏ, ਮੁਸ਼ਕਿਲ ਕੁਝ ਨਹੀਂ। Nothing is impossible, everything is possible, ਇੱਕ ਲਾਈਨ ਵੀ ਹੈਗੀ ਇੰਗਲਿਸ਼ ਦੀ। ਕਿਉਂਕਿ ਜਦੋਂ ਜਿਹੜੇ ਰਸਤੇ ਤੇ ਅਸੀਂ ਤੁਰ ਪਏ, ਉਹ ਔਖਾ ਤਾਂ ਕੋਈ ਨਹੀਂ ਹੈਗਾ, ਟਾਈਮ ਲੱਗ ਜਾਂਦਾ। ਵੀਰ ਦੀ ਇੰਨੀ ਵਧੀਆ ਕਾਰਜਕਾਰੀ ਹੈ, ਇਹਨਾਂ ਨੇ ਮੇਰਾ ਸ਼ੈੱਡ ਦਾ ਸੀਗਾ, ਸਾਰੇ ਡਾਕੂਮੈਂਟ ਆ ਕੇ ਘਰ ਤੋਂ ਸਾਰੇ ਪੂਰੇ ਕਰਕੇ, ਤੇ ਆਪਾਂ ਨੇ ਵੀ ਜਿੰਨਾ ਇਹਨਾਂ ਨੇ ਨਕਸ਼ੇ ਦੇ ਮੁਤਾਬਕ ਕਿਹਾ ਵੀ ਇੰਨੀ ਹਾਈਟ ਰੱਖਣੀ ਹੈ, ਇੰਨੀ ਚੌੜਾਈ ਰੱਖਣੀ ਹੈ ਇਹਦੀ, ਵੀ ਉੱਪਰੋਂ ਹਵਾਦਾਰ ਕਰਨਾ, ਉਹ ਸਾਰਾ ਅਸੀਂ ਵੀ ਨਕਸ਼ੇ ਦੇ ਮੁਤਾਬਕ ਬਣਾਇਆ। ਜੇ ਅਸੀਂ ਸਹੀ ਹੈ, ਅੱਗੇ ਸਾਰਾ ਸਹੀ ਹੈ। ਠੀਕ ਹੈ।
ਮਤਲਬ ਇਹਨੇ ਖੁੱਲਾ ਫਾਰਮ ਹੈਗਾ, ਸਰਦੀ ਜਿਵੇਂ ਇੰਨੀ ਪਈ ਹੈ, ਇਹਨੂੰ ਕੋਈ ਚਾਦਰ ਚੂਦਰ ਦੀ ਲੋੜ ਨਹੀਂ ਹੈਗੀ ਇਸ ਬਰੀਡ ਨੂੰ, ਐਚ ਐਫ ਬਰੀਡ ਨੂੰ, ਐਚ ਐਫ ਬਰੀਡ ਨੂੰ ਕੋਈ ਜ਼ਰੂਰਤ ਨਹੀਂ, ਬਾਹਰ ਦੀ ਬਰੀਡ ਹੈ ਸਾਰੀ।
ਨਹੀਂ ਜੀ ਨਹੀਂ, ਐਚ ਐਫ ਬਰੀਡ ਨੂੰ ਬਿਲਕੁਲ ਨਹੀਂ, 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 ਬਾਹਰ ਦੀ ਬਰੀਡ ਹੈ ਤੇ ਹੀਟ ਦਾ ਉਹ ਰਹਿੰਦਾ ਹੈ।
ਹਾਂ, ਅੱਛਾ ਅੱਛਾ,
ਗਰਮੀ 'ਚ ਪੱਖੇ ਲਾਣੇ ਜਾਂ ਕੁਛ, ਮਤਲਬ ਟੈਂਪਰੇਚਰ ਡਾਊਨ ਕਰਨਾ, ਠੰਡ 'ਚ ਕੋਈ ਦਿੱਕਤ ਨਹੀਂ।
ਮਤਲਬ ਕੋਈ ਦਿੱਕਤ ਨਹੀਂ। ਕਈ ਲੋਕ ਇਹ ਬਰੀਡ ਰੱਖਣ ਤੋਂ ਬਾਅਦ ਉੱਤੇ ਤਰਪਾਲਾਂ ਜਾਂ ਗੱਟੇ ਧੁੱਪ ਕਰਦੇ ਨੇ ਵੀ ਇਹਦਾ ਤਪਸ਼ ਰਵੇ, ਗਰਮੀ ਰਵੇ, ਉਹ ਬਿਮਾਰ ਹੋਏਗਾ।
ਨਹੀਂ ਨਹੀਂ ਨਹੀਂ, ਉਹ ਉਹ ਸਟ੍ਰੈਸ 'ਚ ਆ ਜਾਂਦਾ ਐਨੀਮਲ, ਉਹ ਅੰਦਰੋਂ ਅੰਦਰ ਹੀ ਐਨੀਮਲਾਂ ਦੀ ਹੀਟ ਹੁੰਦੀ ਹੈ ਤਾਂ ਉਹ ਸਟ੍ਰੈਸ ਮੰਨਦੇ ਆ ਫਿਰ।
ਅੱਛਾ, ਐਨੀਮਲਸ, ਬਿਲਕੁਲ। ਕੋਈ ਆਖਰੀ ਸੁਨੇਹਾ ਹੋਵੇ ਸਾਡੇ ਨੌਜਵਾਨਾਂ ਵਾਸਤੇ?
ਨੌਜਵਾਨਾਂ ਨੂੰ ਤਾਂ ਮੈਂ ਜਿੰਨੀ ਕੁ ਮੈਨੂੰ ਜਿੰਨੀ ਥੋੜੀ ਬਹੁਤ ਜਾਣਕਾਰੀ ਹੈ, ਮੈਂ ਤਾਂ ਨੌਜਵਾਨਾਂ ਨੂੰ, ਅੱਜ ਦੇ ਯੂਥ ਨੂੰ ਇਹੀ ਕਹਿਣਾ ਚਾਹੁੰਦਾ ਵੀ ਸਾਡਾ ਆਉਣ ਵਾਲਾ ਸਮਾਂ ਪੰਜਾਬ ਦਾ ਬਹੁਤ ਖਤਰਨਾਕ ਹੋਣ ਵਾਲਾ, ਕਿਉਂਕਿ ਇਹ ਜਿਹੜੇ ਅੱਜ ਡੌਂਕੀਆਂ ਲਾ ਕੇ ਨੌਜਵਾਨ ਜਾ ਰਹੇ ਆ, ਮੈਂ ਤਾਂ ਦੇਖਿਆ ਯਾਰ ਦਸ ਦਸ ਕਿੱਲਿਆਂ ਵਾਲੇ ਨੌਜਵਾਨ, ਜਿਹੜੇ ਤਾਂ ਤਾਂ ਜਮੇ ਹੀ ਨਹੀਂ ਸਰਦਾ ਹੈਗਾ, ਉਹ ਤਾਂ ਚੱਲ ਮੰਨਿਆ ਵੀ ਯਾਰ ਬਿਲਕੁਲ ਅਸਮਰਥ ਹੈ ਬੰਦਾ। ਅਸੀਂ ਇੱਥੇ ਸਾਡਾ ਏਰੀਆ ਸਭ ਤੋਂ ਬਾਅਦ ਚੱਲਿਆ ਬਾਹਰ ਜਾਣ 'ਚ, ਪਹਿਲਾਂ ਲੁਧਿਆਣਾ, ਹੁਸ਼ਿਆਰਪੁਰ ਉੱਧਰ ਸੀਗਾ, ਪਰ ਹੁਣ ਇੱਥੇ ਤਾਂ ਜ਼ਮੀਨਾਂ ਦੇ ਰੇਟ ਵੀ ਹੈਗੇ ਆ, ਕਾਰੋਬਾਰ ਵੀ ਵਧੀਆ ਕਰ ਸਕਦੇ ਆ।
ਜੀ ਜੀ, ਹੂੰ
ਵੀ ਯਾਰ ਬਾਹਰ ਨਾ ਜਾਓ, ਆਪਣਾ ਇੱਥੇ ਹੀ ਮਾਂ-ਬਾਪ 'ਚ ਰਹਿ ਕੇ ਆਪਣਾ ਕਾਰੋਬਾਰ ਕਰੋ।
ਹੂੰ
ਸਭ ਤੋਂ ਬੜਾ ਸਕੂਨ ਆਪਣੀ ਮਿੱਟੀ ਨਾਲ, ਆਪਣੇ ਪੰਜਾਬ ਨਾਲ ਜੁੜ ਕੇ ਜਿੰਨਾ ਆਉਂਦਾ ਉਹ ਤੁਸੀਂ ਬਾਹਰ ਰਹਿ ਕੇ ਅੱਜ ਵੀ ਆਪਣੇ ਮਾਂ-ਬਾਪਾਂ ਨੂੰ ਫੇਸ ਚੇਤੇ ਕਰਦੇ ਆ, ਯਾਦ ਤਾਂ ਕਰਦੇ ਆ, ਕੋਈ ਵੀਡੀਓ ਕਾਲ ਕਰਦਾ ਹੈ, ਪਰ ਉਹ ਸਕੂਨ ਵੀਡੀਓ ਕਾਲ ਤੇ ਨਹੀਂ ਆ ਸਕਦਾ ਜਿਹੜਾ ਕੋਲ ਰਹਿ ਕੇ ਆ ਸਕਦਾ।
ਬਿਲਕੁਲ। ਫਿਰ ਅਰਥੀਆਂ ਚੁੱਕਣ ਵੇਲੇ ਜੇਕਰ ਤੁਸੀਂ ਇੱਥੇ ਪਹੁੰਚਦੇ ਹੋ ਤਾਂ ਫਿਰ ਤੁਹਾਡਾ ਕੋਈ ਫਾਇਦਾ ਨਹੀਂ ਹੈਗਾ। ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਜਾਣਕਾਰੀ ਦਿੱਤੀ ਮਨਦੀਪ ਬਾਈ ਤੋਂ। ਜਿਹੜੇ ਮਨਦੀਪ ਬਾਈ ਮਹਿਕਮੇ ਦੇ ਵੱਲੋਂ ਜਿਹੜੀਆਂ ਸੇਵਾਵਾਂ ਅੱਜ ਦੀਆਂ ਹੈਗੀਆਂ ਨੇ, ਉਹ ਵੀ ਥੋੜੀਆਂ ਜ਼ਰੂਰ ਦਰਸ਼ਕਾਂ ਨੂੰ ਦੱਸਦੀਆਂ ਜਾਣ।
ਜੀ ਹਾਂ, ਬਿਲਕੁਲ ਜੀ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਡੇਅਰੀ ਵਿਕਾਸ ਵਿਭਾਗ ਬਹੁਤ ਵਧੀਆ ਸਕੀਮਾਂ ਜਿਹੜੀਆਂ ਪ੍ਰੋਵਾਈਡ ਕਰਾ ਰਿਹਾ ਹੈਗਾ, ਜਿਹਦੇ ਵਿੱਚ ਦੋ ਤੋਂ ਲੈ ਕੇ ਵੀਹ ਪਸ਼ੂਆਂ ਤੱਕ ਅਸੀਂ ਸਬਸਿਡੀ ਹੈਗੀ ਹੈ ਤੇ ਉਹਦੇ ਵਿੱਚ ਜਨਰਲ ਨੂੰ ਪੱਚੀ ਪਰਸੈਂਟ ਤੇ ਐਸ ਸੀ ਨੂੰ ਤੇਤੀ ਪਰਸੈਂਟ ਸਬਸਿਡੀ ਮਹਿਕਮੇ ਵੱਲੋਂ ਦਿੱਤੀ ਜਾ ਰਹੀ ਹੈ।
ਜੀ
ਇਸ ਤੋਂ ਇਲਾਵਾ ਨਵੀਂ ਸਕੀਮ ਹੈ ਜਿਹੜੀ ਐਨ ਐਲ ਐਮ, ਉਹਨੂੰ ਆਪਾਂ ਕਹਿ ਦਿੰਦੇ ਹਾਂ ਨੈਸ਼ਨਲ ਲਾਈਵ ਸਟਾਕ ਮਿਸ਼ਨ। ਉਸ ਦੇ ਵਿੱਚ ਜੇ ਕਿਸੇ ਫਾਰਮਰ ਨੇ ਫੋਡਰ ਤੇ, ਮੇਨ ਫੋਡਰ ਤੇ ਹੀ ਜੇ ਆਪਣਾ ਕੰਮ ਕਰਨਾ ਚਾਹੁੰਦਾ, ਉਹਦੇ ਵਿੱਚ ਪੰਜਾਹ ਪਰਸੈਂਟ ਸਬਸਿਡੀ ਹੈ, ਵੱਧ ਤੋਂ ਵੱਧ ਪੰਜਾਹ ਲੱਖ ਤੱਕ। ਮਤਲਬ ਕਿਸੇ ਨੇ ਵੱਡਾ ਪ੍ਰੋਜੈਕਟ ਲਾਣਾ ਹੈਗਾ ਇੱਕ ਜਾਂ ਦੋ ਕਰੋੜ ਦਾ, ਉਹਦੇ ਵਿੱਚ ਟਰੈਕਟਰ ਟਰਾਲੀ, ਦੋ ਤੋਂ ਲੈ ਕੇ ਦੋ ਸੌ ਪਸ਼ੂਆਂ ਤੱਕ ਸ਼ੈੱਡ ਵੀ ਤੇ ਬੇਲਰ, ਆਪਣੀ ਫੋਡਰ ਹਾਰਵੈਸਟਰ ਤੇ ਆਹ ਚੀਜ਼ਾਂ ਲੈ ਕੇ ਆਪਣਾ ਕੰਮ ਵਧੀਆ ਚਲਾ ਸਕਦਾ ਹੈਗਾ।
ਬਿਲਕੁਲ।
ਹਾਂਜੀ, ਤੇ ਇਹ ਤੋਂ ਇਲਾਵਾ ਜਿਹੜਾ ਸਾਡਾ ਮਹਿਕਮਾ, ਸਾਡੇ ਪੰਜਾਬ ਦੇ ਵਿੱਚ ਨੌ ਸੈਂਟਰ ਹੈ, ਸਿਖਲਾਈ ਕੇਂਦਰ ਹੈ, ਜਿੱਥੇ ਅਸੀਂ ਸਿਖਲਾਈਆਂ ਦਿੰਦੇ ਹਾਂ ਨੌਜਵਾਨਾਂ ਨੂੰ, ਤੇ ਉਹ ਤੋਂ ਬਾਅਦ ਉਹ ਆਪਣਾ ਕੰਮ ਅੱਗੇ ਵਧੀਆ ਜੇ ਨੌਲੇਜ ਹੋਊਗੀ ਤਾਂ ਹੀ ਕੰਮ ਕਰ ਸਕਦਾ ਹੈ।
ਬਿਲਕੁਲ।
ਤੇ ਉਹ ਅਸੀਂ ਵਧੀਆ ਉਹਨਾਂ ਨੂੰ ਨੌਲੇਜ ਦੇ ਕੇ ਤੇ ਉਹਨਾਂ ਨੂੰ ਕੰਮ ਕਰਨ ਜੋਗੇ ਬਣਾ ਕੇ ਐਨ ਵਧੀਆ ਉਹ ਆਪਣਾ ਕੰਮ ਚਲਾ।
ਪਾਲਿਸ਼ ਕਰਕੇ ਭੇਜ ਦਿਓ।
ਹਾਂਜੀ ਹਾਂਜੀ ਬਿਲਕੁਲ।
ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਜੀ, ਗੁਰਸੇਵਕ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਡੇਲੀ ਪੋਸਟ ਵਾਲਿਆਂ ਦਾ ਸਾਡੇ ਇਸ ਪੁਆਧ ਏਰੀਏ ਕੀ ਧਰਤੀ ਪਾ, ਨਿਮਾਣੇ ਜਿਹੇ ਫਾਰਮ ਪਾ ਪਹੁੰਚਣ ਦੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੰਦੀਪ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ, ਮਨਦੀਪ ਜੀ ਦਾ ਬਹੁਤ ਬਹੁਤ ਧੰਨਵਾਦ।
ਡੇਲੀ ਪੋਸਟ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜੋ ਸਾਡੇ ਇੱਕ ਕਹੇ ਤੇ ਹੀ ਸੰਦੀਪ ਵੀਰ ਜੀ ਅੱਜ ਇੱਥੇ ਆ ਗਏ ਨੇ ਤੇ ਵਧੀਆ ਉਹਨਾਂ ਨੇ ਕਵਰੇਜ ਕੀਤੀ ਹੈ, ਤੇ ਉਮੀਦ ਹੈ ਵੀ ਪੰਜਾਬ ਦੇ ਨੌਜਵਾਨ ਡੇਅਰੀ ਵਿਕਾਸ ਵਿਭਾਗ ਨਾਲ ਜੁੜਨਗੇ ਤੇ ਬਾਹਰ ਦਾ ਰੁਝਾਨ ਘਟਾ ਕੇ ਇੱਥੇ ਹੀ ਆਪਣੇ ਕੰਮ ਕਰਨਗੇ।
ਜੀ।
ਧੰਨਵਾਦ।
ਸੋ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਕਿਵੇਂ ਅਸੀਂ ਜ਼ਿੰਦਗੀ 'ਚ ਕਾਮਯਾਬ ਹੋਣਾ ਹੈ, ਜੋ ਵੀ ਅਸੀਂ ਕੰਮ ਕਰਨਾ ਉਸ ਦੀ ਟ੍ਰੇਨਿੰਗ, ਉਸ ਦਾ ਬੇਸ ਜਿਹੜਾ ਹੁੰਦਾ ਉਹ ਕਿੰਨਾ ਕੁ ਜ਼ਰੂਰੀ ਹੁੰਦਾ ਹੈ। ਕੋਈ ਵੀ ਧੰਦਾ ਹੈਗਾ, ਚਾਹੇ ਅਸੀਂ ਮੱਛੀ ਫਾਰਮ ਹੋਵੇ, ਚਾਹੇ ਡੇਅਰੀ ਫਾਰਮ ਹੋਣ, ਚਾਹੇ ਉਹ ਖੇਤੀ ਨਾਲ ਜੁੜੇ, ਜਿਵੇਂ ਅੱਜ ਕੱਲ੍ਹ ਦੇ ਕਈ ਨੌਜਵਾਨ ਇੰਡੋਰ ਵਿੱਚ ਵੀ ਖੇਤੀ ਕਰ ਰਹੇ ਨੇ, ਹਰ ਇੱਕ ਚੀਜ਼ ਦੀ ਟ੍ਰੇਨਿੰਗ ਪ੍ਰੋਸੈਸ ਜ਼ਰੂਰ ਹੈਗਾ। ਜਦੋਂ ਅਸੀਂ ਫੇਲ ਹੁੰਨੇ ਆ, ਫਿਰ ਉਹ ਵੱਡੀ ਵੱਡੀ ਮੈਜੋਰਟੀ ਦੇ ਵਿੱਚ ਮੈਸੇਜ ਚਲਾ ਜਾਂਦਾ ਕਿ ਫਲਾਣਾ ਧੰਦਾ ਤਾਂ ਫੇਲ ਫੇਲ ਹੈਗਾ, ਉਹ ਧੰਦੇ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਅਜਿਹੀਆਂ ਅਫਵਾਹਾਂ ਤੋਂ ਬਚੋ, ਸਿੱਖੋ ਅਤੇ ਕਰੋ। ਅਤੇ ਨੌਜਵਾਨਾਂ ਨੂੰ ਵੱਡਾ ਸੁਨੇਹਾ ਇਹ ਹੈਗਾ, ਕਿਉਂਕਿ ਇੱਥੇ ਜੇਕਰ ਕਰੋਗੇ ਤੁਹਾਡੇ ਪੰਜਾਬ ਦਾ ਨਾਮ ਵੱਡਾ ਹੋਏਗਾ। ਸੋ ਜੁੜਿਓ daily post punjabi ਦੇ ਨਾਲ, ਅਜਿਹੀਆਂ ਸਟੋਰੀਆਂ ਨਾਲ ਤੁਹਾਨੂੰ ਰੂਬਰੂ ਕਰਾਂਗੇ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਜ਼ੀਰਕਪੁਰ ਤੋਂ।